ਐਡਾ ਤਗੜਾ ਮੁੱਗ ਛੱਡਿਆ ਵਾ, ਕਿੱਥੇ ਫਾਹ ਲਾਊਂਗਾ ਮੈਂ? ਮਰਨਾ ਤੇ ਪੈਣਾ ਹੀ ਆ। ਕਿੱਥੇ ਰੱਸਾ ਪਾਵਾਂ?
ਲੈ, ਕੁੱਤੇ ਵੀ ਸ਼ੌਕੀਨ ਹੋ ਗਏ ਆ, ਡੈਪਰ ਲੱਭ ਲੱਭ ਕੇ ਹੱਗਦੇ ਆ। ਕਮਾਲ ਹੀ ਆ।
ਪੂਰਾ ਗੁਣੀਏ 'ਚ ਕਰਕੇ 90 ਡਿਗਰੀ ਤੋਂ ਸੁੱਟ ਕੇ 45 ਡਿਗਰੀ ਤੋਂ ਝੁਕਾ ਕੇ ਤੇ ਗਲ 'ਚ ਰੱਸਾ ਪਾ ਕੇ ਅੱਜ।
ਰੱਤਾ ਚਾਰ ਕੰਧਾਂ ਵਾਲਾ। ਲੈ, ਇੱਟਾਂ ਸਟਾ ਲੀਆਂ ਸੀ, ਰੇਤਾ ਸਟਾ ਲਈ ਸੀ, ਸੀਮੈਂਟ ਸਟਾ ਲਈ ਸੀ, ਮਿਸਤਰੀ ਨਹੀਂ ਕੋਈ ਲੱਭਣ ਡਿਆ। ਲੈ, ਇਹਨੇ ਤੇ ਕੰਮ ਵੀ ਸਸਤੇ 'ਚ ਕਰ ਦੇਣਾ, ਇਹ ਤੇ 50 'ਚ ਹੀ ਹੋ ਜਾਣਾ। ਲੈ, ਇਹਦੇ ਨਾਲ ਹੀ ਕਰਦਾ ਕੰਮ।
ਇਹ ਕਹਾਣੀ ਹੈ ਉਸ ਨਿਕੰਮੇ ਮਿਸਤਰੀ ਦੀ, ਜਿਹਦੀਆਂ ਬਣਾਈਆਂ ਚਾਰ ਕੰਧਾਂ ਡਿੱਗਣ ਤੋਂ ਬਾਅਦ ਉਹਨੂੰ ਕੰਮ ਮਿਲਣਾ ਬੰਦ ਹੋ ਗਿਆ ਤੇ ਉਹਨੇ ਸੋਚਿਆ ਵੀ ਕਿਉਂ ਨਾ ਰੱਸਾ ਪਾ ਕੇ ਆਤਮ ਹੱਤਿਆ ਕਰ ਲਈਏ।
ਓ ਰਤਿਆ, ਕੀ ਕਰਨ ਡਿਆ ਇੱਥੇ?
ਉਹ ਕਰਨਾ ਕੀ ਐ, ਮੈਂ ਕਿਹਾ ਰੱਸਾ ਪਾਉਣ ਦੀ ਥਾਂ ਵੇਖਣ ਡਿਆ ਗੇ।
ਤੇ ਕੀ ਗੱਲ, ਇੱਥੇ ਗੋਗਾ ਬੰਨ੍ਹਣੀ ਸੀ ਕੋਈ?
ਗੋਹ ਬੰਨ੍ਹਣੀ ਐ ਇੱਥੇ?
ਹਾਂ।
ਗੋਹ ਦਾ ਨਾਂ ਲੈ ਕੇ ਇਮੋਸ਼ਨਲ ਕਰੀ ਜਾਨਾ ਯਾਰ ਤੂੰ।
ਕਹਾਣੀ ਕੀ ਆ?
ਮੈਂ ਤੇ ਰੱਸਾ ਪਾਉਣਾ ਵਾ।
ਕੀ ਕਰਨ ਨੂੰ?
ਮੈਂ ਤੇ ਫਾਹ ਲੈਣ ਨੂੰ ਰੱਸਾ ਪਾਉਣਾ ਆ।
ਤੇ ਫਾਹ ਕੀ ਕਰਨ ਨੂੰ ਲੈਣਾ ਤੂੰ?
ਓ ਯਾਰ, ਕੀ ਦੱਸਾਂ ਹੁਣ ਤੈਨੂੰ।
ਹਾਂ।
ਦੁੱਖ ਦੀ ਰਗ ਤੇ ਹੱਥ ਨਾ ਰੱਖ ਤੂੰ।
ਹਾਂ।
ਜਦ ਤੂੰ ਰੱਖੀ ਜਾਨਾ ਵਾ। ਓ ਯਾਰ, ਤੂੰ ਦੁੱਖ ਦੀ ਰਗ ਤੇ ਹੱਥ ਨਾ ਰੱਖ, ਉਹ ਤੂੰ ਰੱਖੀ ਜਾਨਾ ਆ।
ਉਹ ਮੈਂ ਇਹ ਕਹਿਣਾ ਵੀ ਗੱਲ ਕੀ ਆ, ਕਾਹਦੇ ਲਈ ਫਾਹ ਲੈਣ ਲੱਗਾ ਵਾਂ?
ਗੱਲ ਮੈਂ ਤੈਨੂੰ ਕੀ ਦੱਸਾਂ, ਦੁੱਖ ਉਹ ਇੱਕ ਹੋਵੇ ਤੇ ਫੇਰ ਤੈਨੂੰ ਦੱਸਾਂ, ਇੱਥੇ ਤੇ ਭੈਣ ਚੋ ਰਜਿਸਟਰ ਭਰ ਜਾਣੇ ਆ।
ਤੇ ਚੱਲ, ਜਿਹੜਾ ਹੋਣ ਵਾਲਾ ਦੁੱਖ ਆ ਉਹ ਦੱਸ ਦੇ।
ਜਦੋਂ ਦੀ ਮੇਰੀ ਕਿਸੇ ਨੇ ਉਹ ਚਾਰ ਕੰਧਾਂ ਡਿੱਗਣ ਵਾਲੀ ਵੀਡੀਓ ਨਹੀਂ ਪਾਈ?
ਉਹ ਦਸ਼ਮੇਸ਼ ਨਗਰ ਜਿਹੜੀਆਂ ਡਿੱਗੀਆਂ ਕੰਧਾਂ?
ਹਾਂ, ਹਾਂ, ਹਾਂ।
ਆਹੋ।
ਉਹ ਤੋਂ ਬਾਅਦ ਮੈਨੂੰ ਕੋਈ ਮਿਸਤਰੀ ਪੁਣੇ ਵਾਲਾ ਕੰਮ ਨਹੀਂ ਮਿਲਿਆ।
ਹਾਂ।
ਮੇਰੀਆਂ ਤਾਂ ਕਾਂਡੀਆਂ ਨੂੰ ਜੰਗਾਲ ਲੱਗ ਗਿਆ ਆ। ਇਹ ਦੇਸੀ ਨਾਲ ਮੈਂ ਭਰਾਵਾ ਗੰਢੇ ਗੋਡਦਾ ਵਾਂ।
ਤੇ ਤੂੰ ਐਡਾ ਹੌਸਲਾ ਨਾ ਹਾਰ, ਤੈਨੂੰ ਕੰਮ ਦੇ ਦਿੰਨੇ ਆ।
ਕੰਮ ਕਿੱਥੇ ਯਾਰ, ਕੰਮ ਨਹੀਂ, ਹੁਣ ਤੇ ਬਸ ਹੌਸਲਾ ਹੀ ਮਿਲਦਾ ਈ ਕੰਮ।
ਉਹ ਗੁਰੂਆ, ਇੱਟਾਂ ਸਟਾ ਲੀਆਂ, ਸੀਮੈਂਟ ਸਟਾ ਲਿਆ, ਰੇਤਾ ਸਟਾ ਲਈ, ਬਜਰੀ ਸਟਾ ਲਈ ਆ।
ਕਿੰਨਾ ਨੇ? ਆਹ ਇੱਟਾਂ ਨੇ ਮੈਂ ਨਾਲ ਲਈ ਫਿਰਦਾ ਵੇ, ਕੰਧਾਂ ਕਰਾ ਲਓ, ਲੈਂਟਰ ਪਵਾ ਲਓ।
ਉਹ ਕੰਮ ਤੂੰ ਛੱਡ, ਕੋਈ ਗੱਲ ਨਹੀਂ, ਤੂੰ ਫਿਕਰ ਕਿਉਂ ਕਰਦਾ ਵਾ? ਵੇਖ, ਸਮਾਨ ਆਪਾਂ ਸਾਰਾ ਸਟਾ ਲਿਆ, ਇੱਟਾਂ ਸਟਾ ਲੀਆਂ, ਰੇਤਾ ਸਟਾ ਲਈ, ਬਜਰੀ ਸਟਾ ਲਈ, ਸੀਮੈਂਟ ਅੰਦਰ ਰੱਖਿਆ ਵੀ ਬੱਦਲ ਵਾ।
ਹਾਂ, ਹਾਂ, ਹਾਂ।
ਭਿੱਜ ਨਾ ਜਾਵੇ। ਠੀਕ, ਬਸ ਤੂੰ ਕੰਮ ਕਰਨਾ ਵਾ, ਮਿਸਤਰੀ ਨਹੀਂ ਲੱਭਣ ਡਿਆ।
ਅੱਛਾ, ਅੱਛਾ।
ਤੇ ਮੈਂ ਕੁਦਰਤੀ ਤੂੰ ਮੈਨੂੰ ਦਿਖ ਪਿਆ ਰਤਿਆ, ਮੈਂ ਤੇ ਚੇਚਾ ਆਇਆ।
ਮੈਂ ਕਹਿੰਦਾ ਹੁਣ ਤੂੰ ਫਿਕਰ ਨਹੀਂ ਕਰਨੀ।
ਹਾਂ।
ਕਿਸੇ ਪਾਸੇ ਜਾਣ ਦੀ ਲੋੜ ਨਹੀਂ ਆ।
ਹਾਂ।
ਮਜ਼ਦੂਰਾਂ ਦਾ ਇੰਤਜ਼ਾਮ ਵੀ ਮੈਂ ਕਰ ਲੂੰਗਾ।
ਅੱਛਾ।
ਕੋਠੀ ਤੁਹਾਡੀ ਰਾਤੋਂ ਰਾਤ ਤਾਂਹ ਨੂੰ ਚੜ੍ਹੇਗੀ।
ਉਹ ਕਿਹੜੀ ਕੋਠੀ?
ਹਾਂ, ਕੋਠੀ ਨਹੀਂ ਬਣਾਉਣੀ?
ਕੋਠੀ ਕਾਠੀ ਨਹੀਂ ਬਣਾਉਣੀ।
ਹਾਂ, ਫੇਰ ਕੀ ਆ?
ਤੇ ਸਾਡੀ ਤੇ ਮੱਝਾਂ ਦੀ ਖੁਰਲੀ ਢੱਠੀ, ਉਹ ਬਣਾਉਣੀ ਆ।
ਪਿੱਲਰ ਮਜ਼ਬੂਤ ਜਿਹਾ ਲੱਭਣਾ ਪੈਣਾ ਵਾ, ਜੇ ਰੱਸਾ ਟੁੱਟ ਗਿਆ ਬਦਨਾਮੀ ਹੋ ਜਾਣੀ ਵੀ ਰੱਤੇ ਕੋਲ ਤੇ ਮਰਿਆ ਵੀ ਨਹੀਂ ਗਿਆ, ਇਹਦਾ ਤੇ ਰੱਸਾ ਵੀ ਮਾੜਾ ਸੀ, ਕੰਧਾਂ ਡਿੱਗਣ ਨਾਲ ਬੰਦਾ ਡਿੱਗਣ।
ਮੇਰੇ ਕੋਲ ਆ ਜਾਓ ਸਿੱਧਾ ਹੀ।
ਆ ਕੇ ਮਗਰੋਂ ਆਵਾਜ਼ ਮਾਰੋ ਮੈਨੂੰ, ਮੈਂ ਆਉਣਾ।
ਹਾਂਜੀ।
ਆਹ ਕੀ ਇੱਥੇ ਕਰਦਾ ਫਿਰਦਾ ਹੈਗਾ ਤੇ ਰੱਤਾ ਮਿਸਤਰੀ ਲੱਗਦਾ ਮੈਨੂੰ। ਚੱਲ ਪੁੱਛਦਾ ਜਾ ਕੇ, ਕੰਮ ਤੇ ਮੈਂ ਸਾਰੇ ਕੀਤੇ ਹੋਏ ਆ, ਮਿਸਤਰੀ ਨਹੀਂ ਲੱਭਣ ਡਿਆ। ਰੇਤਾ ਸਟਾ ਲਈ, ਬੱਜਰੀ ਸਟਾ ਲਈ, ਸੀਮੈਂਟ ਸਟਾ ਲਿਆ, ਇਹਦੇ ਨਾਲ ਹੀ ਕਰਦਾ ਗੱਲ, ਪੁੱਛਦਾ ਆਂ। ਉਹ ਤੂੰ ਦੁੱਖ ਤੇ ਦੱਸ, ਕੀ ਆ ਦੁੱਖ, ਦੱਸ ਮੈਨੂੰ।
ਯਾਰ, ਦੁੱਖ ਇੱਕ ਹੋਵੇ ਤੇ ਤੈਨੂੰ ਦੱਸਾਂ, ਤੂੰ ਤਾਂ ਦੁੱਖ ਦੀ ਰਗ ਤੇ ਹੀ ਹੱਥ ਰੱਖੀ ਜਾਂਦਾ। ਓ ਤੂੰ ਸੱਚੀ ਰੱਖਤਾ ਵਾ।
ਉਹ ਮੈਂ ਇਹ ਕਹਿਣਾ ਵਾਂ ਵੀ ਗੱਲ ਕੀ ਆ, ਫਾਹ ਕਿਉਂ ਲੈਣ ਲੱਗਾ ਵਾਂ ਤੂੰ?
ਹਾਂ, ਵੇਖ ਲੈ ਵੀ ਯਾਰ, ਜਦੋਂ ਦੀ ਆ ਮੇਰੀ ਚਾਰ ਕੰਧਾਂ ਵਾਲੀ ਵੀਡੀਓ ਨਹੀਂ ਬਣਾ ਕੇ ਕਿਸੇ ਨੇ ਨੈੱਟ ਤੇ ਪਾਤੀ।
ਉਹ ਦਸ਼ਮੇਸ਼ ਨਗਰ ਵਾਲੀਆਂ ਜਿਹੜੀਆਂ ਡਿੱਗੀਆਂ ਸੀ?
ਆਹੋ।
ਆਹੋ।
ਉਸ ਤੋਂ ਬਾਅਦ ਧਰਮ ਨਾਲ ਕਿਤੇ ਮੈਨੂੰ ਸੁਪਨੇ 'ਚ ਵੀ ਮਿਸਤਰੀ ਪੁਣੇ ਵਾਲਾ ਕੰਮ ਨਹੀਂ ਮਿਲਿਆ।
ਤੇ
ਮੇਰੀਆਂ ਤੇ ਕਾਂਡੀਆਂ ਨੂੰ ਜੰਗਾਲ ਲੱਗ ਗਿਆ, ਤੇਸੀ ਨਾਲ ਮੈਂ ਭਰਾਵਾ ਗੰਢੇ ਗੋਡਦਾ ਵਾਂ।
ਤੇ।